ਇਹ ਸਾਡਾ ਵਾਅਦਾ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ।
ਕੀ ਗੱਲ ਤਾਈ, ਕਿੱਥੇ ਜਾ ਕੇ ਆਈ ਐ?
ਕਰਮਾਂ ਵਾਲੀ ਆਂ ਪੁੱਤ, ਅਨੰਦਪੁਰ ਸਾਹਿਬ ਜਾ ਕੇ ਆਈ ਆਂ।
ਓ ਤਾਈ, ਗੋਡੇ ਤੇਰੇ ਚੱਲਦੇ ਨਹੀਂ, ਤੂੰ ਉੱਥੇ ਤੱਕ ਕਿਵੇਂ ਜਾਈ?
ਰੱਬ ਦੇ ਦਰਸ਼ਨ ਕਰਨ ਵਾਸਤੇ ਗੋਡੇ ਨਹੀਂ, ਕਿਸਮਤ ਚੱਲਣੀ ਚਾਹੀਦੀ ਹੈ। ਮਾਤਾ ਰਾਣੀ ਦੀ ਕਿਰਪਾ ਹੋਈ, ਮੈਂ ਵੀ ਜਵਾਲਾ ਜੀ ਦਰਸ਼ਨ ਕਰਕੇ ਆਈ ਹਾਂ।
ਕਿਆ ਬਾਤ ਹੈ ਬਈ, ਮੈਨੂੰ ਲੱਗਦਾ ਪਿੰਡ ਦੀਆਂ ਸਾਰੀਆਂ ਬੁੜੀਆਂ ਦੀ ਲਾਟਰੀ ਲੱਗੀ ਐ, ਸਾਰੀਆਂ ਹੀ ਸੈਰ ਕਰਨ ਤੇ ਨਿਕਲ ਗਈਆਂ।
ਲਾਟਰੀ ਤਾਂ ਸਾਡੀ ਉਸੇ ਦਿਨ ਨਿਕਲੀ ਸੀ ਜਿਸ ਦਿਨ ਮਾਨ ਸਰਕਾਰ ਨੇ ਪੰਜਾਬ ਸੰਭਾਲਿਆ ਸੀ।
ਹੋਰ ਕੀ, ਜਿਉਂਦਾ ਰਵੇ ਕਰਮਾਂ ਵਾਲਾ, ਜਿੰਨੇ ਸਾਡੇ ਵਰਗਿਆਂ ਬਾਰੇ ਸੋਚਿਆ ਤਾਂ ਸਹੀ।
ਯਾਰ, ਸੁਣਿਆ ਤਾਂ ਮੈਂ ਵੀ ਆ ਵੀ ਮੁੱਖ ਮੰਤਰੀ ਤੀਰਥ ਯਾਤਰਾ ਵੱਲੋਂ ਕੋਈ ਪੰਜਾਹ ਹਜ਼ਾਰ ਸ਼ਰਧਾਲੂਆਂ ਨੂੰ ਮੌਕਾ ਮਿਲਿਆ ਵੱਖ-ਵੱਖ ਥਾਂ ਤੇ ਜਾ ਕੇ ਦਰਸ਼ਨ ਕਰਨ ਦਾ।
ਇਹ ਜੋ ਤੂੰ ਸੁਣਿਆ ਨਾ, ਸਭ ਸੱਚ ਸੁਣਿਆ। ਐਨੇ ਪਿਆਰ ਨਾਲ ਤਾਂ ਮੇਰੇ ਸਗੇ ਮੁੰਡੇ ਨੇ ਪਿੰਡ ਦੇ ਗੁਰੂ ਘਰ ਦੇ ਦਰਸ਼ਨ ਨਹੀਂ ਕਰਵਾਏ, ਜਿੰਨੇ ਸਤਕਾਰ ਨਾਲ ਮੈਂ ਹੁਣ ਗੁਰੂ ਨਗਰੀ ਦੇ ਦਰਸ਼ਨ ਕਰਕੇ ਆਈ ਹਾਂ।
ਇਸ ਯੋਜਨਾ 'ਚ ਹਰ ਲੋੜਵੰਦ ਦੀ ਸੁਣਵਾਈ ਕੀਤੀ ਜਾਂਦੀ ਹੈ।
ਮੁਫਤ ਖਾਣਾ, ਏਸੀ ਟ੍ਰੇਨ, ਰਹਿਣ ਸਹਿਣ ਦਾ ਖਾਸ ਪ੍ਰਬੰਧ। ਮੈਨੂੰ ਤਾਂ ਏਦਾਂ ਲੱਗਿਆ ਮਰਨ ਤੋਂ ਪਹਿਲਾਂ ਸੁਰਗ ਮਿਲ ਗਿਆ।
ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ, ਤੇਰਾਂ ਟ੍ਰੇਨਾਂ ਸ਼ੁਰੂ ਹੋਈਆਂ, ਇੱਕ ਹਜ਼ਾਰ ਚਾਲੀ ਸਵਾਰੀਆਂ ਇੱਕ ਟ੍ਰੇਨ 'ਚ ਜਾਂਦੀਆਂ ਜੀ। ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ।
ਜੀ, ਔਰ ਇਹ ਸਾਡਾ ਵਾਅਦਾ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਉਹਦੇ ਵਾਸਤੇ ਇੱਕ ਬਹੁਤ ਹੀ ਜਿਹੜੀ ਵੈਲ ਪਲੈਨਡ, ਜਿਹੜੀ ਕੋਆਰਡੀਨੇਟਡ ਜਿਹੜੀ ਹੈਗਾ ਐਫਰਟ ਜਿਹੜਾ ਉਹ ਕੀਤਾ ਜਾ ਰਿਹਾ। ਮੇਰੇ ਜਿਹੜੇ ਕੁਲੀਗਸ ਆ, ਮਦਨ ਲਾਲ ਜੀ ਐਮਐਲਏ ਸਾਹਿਬ ਔਰ ਦਲਜੀਤ ਭੋਲਾ ਜੀ ਔਰ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸੀਪੀ ਸਾਹਿਬ ਔਰ ਸਾਡੇ ਐਸਐਸਪੀ, ਬਾਕੀ ਸਾਰੇ ਜ਼ਿਲ੍ਹੇ ਦੇ ਸਾਰੇ ਅਫਸਰ ਆ, ਅਸੀਂ ਬੈਠ ਕੇ ਸਟ੍ਰੈਟਜੀ ਬਣਾਈ ਆ। ਉਹਦੇ ਵਿੱਚ ਇੱਕ ਤਾਂ ਜਿੱਥੇ ਜਿੱਥੇ ਕੋਈ ਲੋੜ ਆ, ਜਿੱਥੇ ਕੋਈ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਾ ਕਰਦੇ ਆ ਔਰ ਉਹਨਾਂ ਨੂੰ ਦਵਾਈ ਲੈਣ ਲਈ ਕਿਤੇ ਦੂਰ ਜਾਂਦਾ, ਉਹਦੇ ਵਾਸਤੇ ਅਸੀਂ ਇਲਾਜ ਦਾ ਜਿੱਥੇ ਵੀ ਉਹ ਕਹਿਣਗੇ ਐਡੀਸ਼ਨਲ ਜਿਹੜਾ ਹੈਗਾ, ਚਾਹੇ ਓਟ ਸੈਂਟਰ ਬਣਾਉਣਾ ਪਵੇ, ਡੀ ਐਡਿਕਸ਼ਨ। ਆਲਰੇਡੀ ਸਾਡੇ ਕੋਲੇ ਤਕਰੀਬਨ ਤਕਰੀਬਨ ਜਿਹੜੇ ਚਾਰ ਸੌ ਅੱਸੀ ਬੈੱਡ ਹੈਗੇ ਆ ਡੀ ਐਡਿਕਸ਼ਨ ਤੇ ਰੀਹੈਬ ਦੇ ਵਿੱਚ, ਤੇ ਤਕਰੀਬਨ ਪੰਜ ਸੌ ਸਾਢੇ ਪੰਜ ਸੌ ਬੈੱਡ ਅਸੀਂ ਨਵੇਂ ਐਡ ਕਰ ਰਹੇ ਹਾਂ ਜੀ, ਜਿਹਦੇ ਵਿੱਚ ਤੁਹਾਡੇ ਅਪਕਮਿੰਗ ਦੋ ਮੈਡੀਕਲ ਕਾਲਜ ਹੈਗੇ ਆ ਜੀ, ਗੁਰੂ ਅਮਰਦਾਸ, ਉਹ ਲੰਗਰ ਵੀ ਦੇਣਗੇ ਔਰ ਬੰਦਿਆਂ ਦਾ ਇਲਾਜ ਵੀ ਕਰਨਗੇ। ਸੀਐਮਸੀ ਵਾਲੇ ਪੰਜਾਹ ਡੈਡੀਕੇਟਡ ਬੈੱਡਸ ਹੋਰ ਦੇਣਗੇ, ਡੀਐਮਸੀ ਵਾਲੇ ਸੌ ਦੇਣਗੇ ਔਰ ਇੱਕ ਜੀਆਈਐਸ ਗਰੁੱਪ ਦਾ ਨਵਾਂ ਮੈਡੀਕਲ ਕਾਲਜ ਬਣ ਰਿਹਾ ਜੀ, ਉਹ ਦੋ ਸੌ ਬੈੱਡ ਦੇਣਗੇ। ਇਸੇ ਤਰ੍ਹਾਂ ਇੱਕ ਹੋਮਿਓਪੈਥੀ ਕਾਲਜ ਬੰਦ ਹੋਇਆ, ਸੌ ਬੈੱਡ ਦੇਣਗੇ। ਨਰਸਿੰਗ ਕਾਲਜਸ ਵਾਲੇ ਜਿਹੜੇ ਹੈਗੇ ਆ, ਇੱਕ ਸੌ ਨੱਬੇ ਬੈੱਡ ਉਹਨਾਂ ਨੇ ਪ੍ਰੋਮਿਸ ਕੀਤੇ ਆ। ਸੋ ਸਾਡੇ ਜਿਹੜੀ ਡੀ ਐਡਿਕਸ਼ਨ ਤੇ ਰੀਹੈਬ ਬੈੱਡਸ ਆ, ਉਹਦੀ ਕਪੈਸਿਟੀ ਦੁੱਗਣੀ ਕਰ ਰਹੇ ਹਾਂ ਅਸੀਂ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਿਪਟੀ ਕਮਿਸ਼ਨਰ ਇੰਡਸਟਰੀ ਨਾਲ ਟਾਈ ਅਪ ਕਰਕੇ ਵੀ ਉਹਨਾਂ ਨੂੰ ਕਿੰਨੇ ਬੰਦੇ ਚਾਹੀਦੇ ਆ, ਕਿਹੜਾ ਸਕਿੱਲ ਚਾਹੀਦਾ, de addiction, rehab, skill development ਇਕੱਠੇ ਹੋਣਗੇ ਸਾਰੇ ਜੀ। ਜਦੋਂ ਕੋਈ ਸਾਡੇ ਕੋਲੇ ਕੋਈ ਵੀ ਜਿਹੜਾ, ਜਿਸ ਤਰ੍ਹਾਂ ਸਾਡੀਆਂ ਜੇਲ੍ਹਾਂ ਦੇ ਵਿੱਚ ਬੰਦੇ ਪਹਿਲਾਂ ਭੇਜਦੇ ਸੀ ਅਸੀਂ, ਉਹ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਹੁਣ ਨਸ਼ਾ ਕਰਨ ਵਾਲੇ ਆ ਜਾਂ ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਨਾਲ ਫੜੇ ਜਾਂਦੇ ਆ, ਫਸਟ ਟਾਈਮ ਆਫੈਂਡਰ ਹੈ, ਯੰਗ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਜਿਹੜੇ ਡੀ ਐਡਿਕਸ਼ਨ ਜਾਂ ਟ੍ਰੀਟਮੈਂਟ ਸੈਂਟਰ ਆ, ਉਹਨਾਂ ਦੇ ਵਿੱਚ ਭੇਜਾਂਗੇ। ਉੱਥੇ ਉਹਨਾਂ ਨੂੰ ਉਹਨਾਂ ਦਾ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਉਂਦੇ ਹੌਲੀ ਹੌਲੀ ਗੋਲੀਆਂ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਗੌਰਮੈਂਟ ਦੀਆਂ ਸਕੀਮਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਲੋਨ ਜਿਹਦੇ 'ਚ ਸਬਸਿਡੀ ਵੀ ਹੋਵੇ। ਜਿਸ ਤਰ੍ਹਾਂ ਇਕੱਤੀ ਕੋਰਸ ਸਾਡੇ ਕੋਲੇ ਖੇਤੀਬਾੜੀ ਦੇ ਆ, ਹਾਈ ਵੈਲਿਊ ਕ੍ਰੌਪਸ ਦੇ। ਇਸੇ ਤਰ੍ਹਾਂ ਜਿਹੜੇ ਆਈਟੀਆਈ ਦੇ ਵਿੱਚ ਬਹੁਤ ਸਾਰੇ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਨਾਲ ਰਿਲੇਟਡ ਹੈ, ਕੰਪਿਊਟਰ ਜਿਹੜੇ ਮਾਡਰਨ ਏਜ ਹੈ, ਚਾਹੇ ਏਆਈ ਹੈ, ਕੰਪਿਊਟਰਸ ਹੈ, ਅਕਾਊਂਟਿੰਗ ਹੈ, ਇਹਦੇ ਨਾਲ ਰਿਲੇਟਡ ਸਨ ਫਾਊਂਡੇਸ਼ਨ ਨੇ ਜਿਹੜੇ ਕੋਰਸਸ ਸ਼ੁਰੂ ਕੀਤੇ ਆ। ਔਰ ਜੇ ਸਾਨੂੰ ਸਪੋਜ਼ ਖੰਨੇ ਜਾਂ ਜਗਰਾਵਾਂ ਦੇ ਵਿੱਚ ਲੋੜ ਪਈ ਆ, ਉੱਥੇ ਜਾ ਕੇ ਵੀ ਸਾਡੇ ਕੋਲੇ ਜਿਹੜੇ ਬੰਦੇ ਆ ਸਾਡੇ ਟ੍ਰੇਨਿੰਗ ਦੇਣ ਲਈ ਤਿਆਰ ਹੈ। ਤੇ ਇਹਦੇ ਨਾਲ ਨਾਲ ਇੱਕ ਜਿਹੜਾ ਹੈਗਾ ਉਹ ਅਨੋਨਿਮਸ ਜਿਹੜੇ ਹੈਗੇ ਆ ਤੁਹਾਡੇ Narcotic Anonymous and Alcoholic Anonymous, ਇੱਕ ਸਪੋਰਟ ਗਰੁੱਪ, ਜਿਹੜੇ ਬੰਦੇ ਨਸ਼ਾ ਕਰਦੇ ਸੀ, ਛੱਡ ਚੁੱਕੇ ਸੀ, ਜਾਂ ਜਿਹੜਾ ਯੂਥ ਦੇ want to work for change, ਉਹ ਵਾਲੇ ਯੂਥ ਦਾ ਇੱਕ ਗਰੁੱਪ ਹੈ। ਹਰ ਜਿੱਥੇ ਵੀ ਕੋਈ ਡੀ ਐਡਿਕਸ਼ਨ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ ਹੋਏਗਾ।